ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਪੋਹ ਮਹੀਨੇ ਦੀ ਸੰਗਰਾਂਦ ਤੱਕ ਇਹ ਕੰਮ ਕਰ ਲੈਣੇ ਹਨ। ਪੰਛੀਆਂ ਨੂੰ ਇਹ ਚੀਜ਼ ਪਾਉਣੀ ਹੈ ਤਾਂ ਵੇਖਿਓ ਪਰਮਾਤਮਾ ਜੀ ਤੁਹਾਡੀ ਕਿੰਨੀ ਛੇਤੀ ਅਰਦਾਸ ਪੂਰੀ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਿਆਣੇ ਆਖਦੇ ਹਨ ਕਿ ਕਈ ਵਾਰੀ ਕਿਸੇ ਦੀ ਬਦਕਿਸਮਤੀ ਹੀ ਉਸ ਦੀ ਸਭ ਤੋਂ ਵੱਡੀ ਖੁਸ਼ਕਿਸਮਤੀ ਦਾ ਦਰਵਾਜ਼ਾ ਬਣ ਜਾਂਦੀ ਹੈ, ਪਰ ਉਹ ਦਰਵਾਜ਼ਾ ਕਦੋਂ ਤੇ ਕਿਵੇਂ ਖੁੱਲ੍ਹਦਾ ਹੈ, ਇਹੀ ਹਮੇਸ਼ਾ ਸਭ ਤੋਂ ਵੱਡਾ ਰਾਜ਼ ਹੁੰਦਾ ਹੈ। ਕਦੇ-ਕਦੇ ਜ਼ਿੰਦਗੀ ਇੰਨੀ ਭਾਰੀ ਲੱਗਦੀ ਹੈ ਕਿ ਬੰਦਾ ਸੋਚਦਾ ਬਸ ਹੁਣ ਹੋਰ ਨਹੀਂ ਤੁਰਿਆ ਜਾਣਾ। ਪੇਟ ਦੀ ਅੱਗ, ਜ਼ਮਾਨੇ ਦੀਆਂ ਗੱਲਾਂ, ਘਰ ਵਿੱਚ ਰੌਣਕ ਦੀ ਥਾਂ ਪਸਰੀ ਹੋਈ ਚੁੱਪ ਕਈ ਵਾਰ ਬੰਦੇ ਨੂੰ ਉਸ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ ਜਿੱਥੇ ਉਹ ਸੋਚਦਾ ਹੈ ਕਿ ਕਾਸ਼ ਇਹ ਸਭ ਕੁਝ ਖਤਮ ਹੋ ਜਾਵੇ। ਪਰ ਉਸ ਅਕਾਲ ਪੁਰਖ ਦੀ ਖੇਡ ਵੀ ਬੜੀ ਨਿਰਾਲੀ ਹੁੰਦੀ ਹੈ। ਜਦੋਂ ਬੰਦਾ ਹਾਰ ਮੰਨਣ ਲੱਗਦਾ ਹੈ, ਉਦੋਂ ਕਈ ਵਾਰ ਉਸ ਦੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮੋੜ ਉੱਭਰ ਕੇ ਸਾਹਮਣੇ ਆ ਜਾਂਦਾ ਹੈ। ਅੱਜ ਦੀ ਕਹਾਣੀ ਇੱਕ ਐਸੇ ਸ਼ਖਸ ਦੇ ਸਬਰਾਂ ਦੀ ਬਾਤ ਪਾਉਂਦੀ ਹੈ ਜਿਸ ਦੀ ਜ਼ਿੰਦਗੀ ਦੇਖਣ ਵਿੱਚ ਜਲਾਲਤ ਤੇ ਗੁਰਬਤ ਨਾਲ ਭਰੀ ਹੋਈ ਸੀ। ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਮਿਹਨਤ, ਥਕਾਵਟ ਤੇ ਗੁਜ਼ਾਰੇ ਦੀ ਲੜਾਈ ਨਾਲ ਲੱਥ-ਪੱਥ ਸੀ। ਪਰ ਇੱਕ ਦਿਨ ਕਿਸਮਤ ਨੇ ਉਸ ਦੇ ਰਾਹ ਵਿੱਚ ਕੁਝ ਐਸਾ ਰੱਖ ਦਿੱਤਾ ਜਿਸ ਨਾਲ ਉਸ ਦੀ ਜ਼ਿੰਦਗੀ ਦਾ ਰੁਖ ਹੀ ਬਦਲ ਗਿਆ। ਸੋ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬੜੇ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਮੰਗੂ ਨਾਮ ਦਾ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਮੰਗੂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ। ਉਹ ਲੱਕੜਾਂ ਕੱਟ ਕੇ ਬਾਜ਼ਾਰ ਵਿੱਚ ਵੇਚਦਾ, ਉਸੇ ਨਾਲ ਹੀ ਘਰ ਦਾ ਖਰਚਾ ਚਲਾਉਣ ਦੀ ਕੋਸ਼ਿਸ਼ ਕਰਦਾ। ਪਰ ਗਰੀਬੀ ਦਾ ਬੋਝ, ਬਿਮਾਰੀਆਂ ਦਾ ਜੰਜਾਲ ਤੇ ਜ਼ਮਾਨੇ ਦੀਆਂ ਵਧੀਕੀਆਂ ਉਸ ਦੇ ਇਸ ਕਦਰ ਭਾਰੂ ਹੋ ਚੁੱਕੀਆਂ ਸੀ ਕਿ ਜ਼ਿੰਦਗੀ ਮਹਿਜ਼ ਇੱਕ ਬੋਝ ਬਣ ਕੇ ਰਹਿ ਚੁੱਕੀ ਸੀ। ਉਹ ਨਾ ਤਾਂ ਪੜ੍ਹਿਆ ਲਿਖਿਆ ਸੀ ਤੇ ਨਾ ਹੀ ਉਸ ਨੂੰ ਕੋਈ ਹੁਨਰ ਆਉਂਦਾ ਸੀ ਜਿਸ ਨਾਲ ਉਹ ਕੋਈ ਵਧੀਆ ਰੁਜ਼ਗਾਰ ਕਰ ਸਕਦਾ। ਪਿੰਡ ਦੇ ਲੋਕ ਵੀ ਉਸ ਨੂੰ ਬਹੁਤੀ ਅਹਿਮੀਅਤ ਨਾ ਦਿੰਦੇ। ਉਸ ਦੀ ਘਰਵਾਲੀ ਬਿਮਾਰ ਪੈ ਜਾਂਦੀ, ਕਦੇ ਜਵਾਕ ਭੁੱਖ ਨਾਲ ਵਿਲਕਦੇ ਦਿਸਦੇ, ਕਦੇ ਉਹ ਆਪ ਦਿਨ ਰਾਤ ਹੱਡ ਤੋੜ ਮਿਹਨਤ ਕਰਨ ਕਰਕੇ ਬਿਮਾਰ ਹੋ ਕੇ ਬਿਸਤਰਾ ਮਲ ਲੈਂਦਾ। ਜਦੋਂ ਉਹ ਆਪਣੇ ਬੱਚਿਆਂ ਨੂੰ ਭੁੱਖਾ ਵੇਖਦਾ ਤਾਂ ਅੰਦਰੋਂ ਟੁੱਟ ਜਾਂਦਾ। ਸ਼ਾਮ ਦੇ ਵੇਲੇ ਅਕਸਰ ਹੀ ਉਹ ਆਪਣੇ ਖਸਤਾ ਹਾਲਤ ਮਕਾਨ ਦੇ ਟੁੱਟੇ ਹੋਏ ਬੂਹੇ ਦੇ ਅੱਗੇ ਬੈਠ ਕੇ ਖਿਆਲਾਂ ਵਿੱਚ ਗਵਾਚ ਜਾਂਦਾ।
ਜ਼ਿੰਦਗੀ ਦੀਆਂ ਕੌੜੀਆਂ ਹਕੀਕਤਾਂ ਤੇ ਨਾਕਾਮੀਆਂ ਦਾ ਬੋਝ ਉਹਦੇ ਮੋਢਿਆਂ ਤੇ ਪੈ ਚੁੱਕਾ ਸੀ। ਕਦੇ ਉਹ ਅਸਮਾਨ ਵੱਲ ਵੇਖ ਕੇ ਸੋਚਦਾ, ਰੱਬ ਸੱਚਿਆ, ਕਾਸ਼ ਮੇਰੀ ਜ਼ਿੰਦਗੀ ਵਿੱਚ ਇਹਨਾਂ ਬੱਦਲਾਂ ਵਰਗੀ ਹੀ ਆਜ਼ਾਦੀ ਹੁੰਦੀ। ਆਜ਼ਾਦ ਤੇ ਹਲਕੀ-ਫੁਲਕੀ, ਜੋ ਮੈਂ ਬਿਨਾਂ ਫਿਕਰ ਦੇ ਇੱਧਰ-ਉੱਧਰ ਲੰਘ ਜਾਂਦੀ। ਇੱਕ ਦਿਨ ਉਹ ਪਿੰਡ ਦੀ ਹੱਦ ਦੇ ਲੱਗੇ ਇੱਕ ਪੁਰਾਣੇ ਪਿੱਪਲ ਹੇਠਾਂ ਬੈਠਾ ਸੀ। ਨਿਰਾਸ਼ਾ ਤੇ ਥਕਾਵਟ ਉਹਦੇ ਚਿਹਰੇ ਤੇ ਸਾਫ਼ ਝਲਕ ਰਹੀ ਸੀ। ਕੁਝ ਸਮੇਂ ਬਾਅਦ ਪੰਛੀਆਂ ਦਾ ਇੱਕ ਝੁੰਡ ਉੱਥੇ ਉਤਰ ਆਇਆ। ਉਹਨਾਂ ਦੀਆਂ ਆਵਾਜ਼ਾਂ ਦਾ ਸ਼ੋਰ ਉਹਨੂੰ ਬੁਰਾ ਲੱਗ ਰਿਹਾ ਸੀ। ਉਸਨੇ ਗੁੱਸੇ ਵਿੱਚ ਆ ਕੇ ਤਾੜੀਆਂ ਤੇ ਪੱਥਰ ਮਾਰ ਕੇ ਪੰਛੀਆਂ ਨੂੰ ਉਡਾ ਦਿੱਤਾ। ਉਹ ਬੁੜਬੁੜਾਉਣ ਲੱਗਾ, ਤੁਸੀਂ ਵੀ ਮੇਰੀ ਗਰੀਬੀ ਦਾ ਮਜ਼ਾਕ ਉਡਾਉਂਦੇ ਹੋ। ਖੈਰ, ਵਕਤ ਆਪਣੀ ਚਾਲ ਚੱਲਦਾ ਗਿਆ। ਗਰੀਬੀ ਤੇ ਬੇਬਸੀ ਦੀਆਂ ਜੰਜੀਰਾਂ ਉਸ ਨੂੰ ਦਿਨ ਰਾਤ ਜਕੜ ਰਹੀਆਂ ਸਨ। ਨੌਬਤ ਇੱਥੋਂ ਤੱਕ ਆ ਗਈ ਕਿ ਇੱਕ ਦਿਨ ਉਹ ਇੰਨਾ ਜ਼ਿਆਦਾ ਦੁਖੀ ਹੋਇਆ, ਉਹਨੇ ਸੋਚਿਆ ਕਿ ਹੁਣ ਕਿਸੇ ਦੇ ਨਾਲ ਕੁਝ ਵੀ ਕਰਨ ਦਾ ਕੋਈ ਫਾਇਦਾ ਨਹੀਂ, ਨਾ ਜਿਉਣ ਦਾ ਕੋਈ ਫਾਇਦਾ। ਉਹਨੇ ਆਪਣੀ ਜ਼ਿੰਦਗੀ ਖਤਮ ਕਰਨ ਦਾ ਮਨ ਬਣਾਇਆ। ਉਹ ਚੁੱਪਚਾਪ ਘਰੋਂ ਨਿਕਲ ਪਿਆ ਤੇ ਪਿੰਡ ਦੇ ਇੱਕ ਖੂਹ ਵੱਲ ਤੁਰ ਪਿਆ। ਉਸਦੇ ਮਨ ਵਿੱਚ ਖਿਆਲ ਆਇਆ, ਜੇ ਇਹ ਇਸ ਖੂਹ ਵਿੱਚ ਛਾਲ ਮਾਰ ਦੇਵੇ ਤੇ ਉਹਦੀਆਂ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ। ਪਰ ਤਕਦੀਰ ਦੀ ਖੇਡ ਬੜੀ ਨਿਆਰੀ ਹੁੰਦੀ ਹੈ। ਉਹ ਜਿਵੇਂ ਹੀ ਖੂਹ ਦੇ ਕਿਨਾਰੇ ਪਹੁੰਚਿਆ, ਉੱਥੇ ਇੱਕ ਦਰਵੇਸ਼ ਬੈਠਾ ਹੋਇਆ ਸੀ। ਦਰਵੇਸ਼ ਦੀ ਦਾੜ੍ਹੀ ਚਿੱਟੀ, ਦੁੱਧ ਵਰਗੀ, ਚਿਹਰਾ ਰੂਹਾਨੀ ਤੇ ਨਾਲ ਹੀ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਉਸ ਨੂੰ ਰੋਕਦਿਆਂ ਹੋਇਆਂ ਆਖਿਆ, ਇੰਨੀ ਛੇਤੀ ਹਾਰ ਗਿਆ ਪੁੱਤਰਾ? ਕਿਉਂ ਤੂੰ ਉਸ ਪਰਮਾਤਮਾ ਦੀ ਬਖਸ਼ੀ ਹੋਈ ਸਭ ਤੋਂ ਵੱਡੀ ਨਿਆਮਤ ਨੂੰ ਬਰਬਾਦ ਕਰਨ ਤੇ ਤੁਲਿਆ ਹੋਇਆ ਹੈ? ਮੰਗੂ ਦੇ ਕਦਮ ਉੱਥੇ ਹੀ ਰੁਕ ਗਏ। ਉਸਦੇ ਹੰਝੂ ਆਪ ਮੁਹਾਰੇ ਵਹਿ ਤੁਰੇ। ਉਹ ਆਖਣ ਲੱਗਾ, ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਰੱਬ ਨੇ ਸਿਰਫ ਦੁੱਖ ਹੀ ਤੇ ਭੁੱਖ ਹੀ ਲਿਖ ਕੇ ਮੈਨੂੰ ਭੇਜਿਆ ਹੈ। ਦਿਨ ਰਾਤ ਹੱਡ ਤੋੜ ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਬੱਚਿਆਂ ਦੀ ਖਾਤਰ ਦੋ ਵੇਲੇ ਦੀ ਰੋਟੀ ਦਾ ਇੰਤਜ਼ਾਮ ਕਰਨਾ ਔਖਾ ਹੋ ਜਾਂਦਾ ਹੈ। ਜਦੋਂ ਹਰ ਪਾਸੇ ਤੋਂ ਮੈਨੂੰ ਦੁੱਖ ਹੀ ਮਿਲਦਾ ਹੈ ਤਾਂ ਫਿਰ ਬੰਦਾ ਆਖਰਕਾਰ ਤੜਫ-ਤੜਫ ਕੇ ਕਿੰਨਾ ਕੁ ਜਿਉ ਸਕਦਾ ਹੈ। ਦਰਵੇਸ਼ ਉਸ ਦੀ ਗੱਲ ਸੁਣ ਕੇ ਉੱਚੀ-ਉੱਚੀ ਹੱਸਣ ਲੱਗ ਪਿਆ। ਫਿਰ ਅਚਾਨਕ ਚੁੱਪ ਕਰ ਗਿਆ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, ਪੁੱਤਰਾ, ਮੇਰੀ ਗੱਲ ਹਮੇਸ਼ਾ ਯਾਦ ਰੱਖੀਂ, ਇਹ ਜ਼ਿੰਦਗੀ ਉਸ ਰੱਬ ਦੀ ਅਮਾਨਤ ਹੈ। ਉਸ ਦੀ ਅਮਾਨਤ ਨੂੰ ਆਪਣੇ ਹੱਥੀਂ ਖਤਮ ਕਰਨਾ ਸਭ ਤੋਂ ਵੱਡਾ ਗੁਨਾਹ ਹੁੰਦਾ ਹੈ। ਮੁਸੀਬਤਾਂ ਇਨਸਾਨ ਦੇ ਈਮਾਨ ਤੇ ਇਮਤਿਹਾਨ ਹੁੰਦੀਆਂ ਹਨ। ਤੂੰ ਬਸ ਉਸ ਅਕਾਲ ਪੁਰਖ ਤੇ ਭਰੋਸਾ ਰੱਖਿਆ ਕਰ। ਹਨੇਰੀ ਰਾਤ ਤੋਂ ਬਾਅਦ ਚਾਨਣ ਭਰੀ ਸਵੇਰ ਵੀ ਜ਼ਰੂਰ ਆਉਂਦੀ ਹੈ। ਮੰਗੂ ਥੋੜ੍ਹਾ ਝਿਜਕ ਕੇ ਬੋਲਿਆ, ਬਾਬਾ, ਮੈਂ ਮੰਨਦਾ ਹਾਂ ਕਿ ਤੁਸੀਂ ਜੋ ਵੀ ਕਹਿ ਰਹੇ ਹੋ ਸੱਚ ਹੈ, ਪਰ ਇਹ ਗਰੀਬੀ, ਇਹ ਜਲਾਲਤ ਮੈਨੂੰ ਅੰਦਰੋਂ ਅੰਦਰ ਤੋੜ ਦਿੰਦੀ ਹੈ। ਪਤਾ ਨਹੀਂ ਮੇਰਾ ਚੰਗਾ ਵੇਲਾ ਕਦੋਂ ਆਉਣਾ ਹੈ, ਪਤਾ ਨਹੀਂ ਕਦੋਂ ਮੇਰੀ ਕਿਸਮਤ ਮੇਰਾ ਸਾਥ ਦੇਵੇਗੀ। ਦਰਵੇਸ਼ ਨੇ ਉਸ ਨੂੰ ਟੋਕਦਿਆਂ ਹੋਇਆਂ ਕਿਹਾ, ਵੇਖ ਪੁੱਤਰਾ, ਚੰਗਾ ਵੇਲਾ ਆਉਣ ਤੋਂ ਪਹਿਲਾਂ ਇਹਦੀਆਂ ਕੁਝ ਨਿਸ਼ਾਨੀਆਂ ਜ਼ਰੂਰ ਹੁੰਦੀਆਂ ਹਨ, ਪਰ ਇਸ ਤੋਂ ਪਹਿਲਾਂ ਤੈਨੂੰ ਇੱਕ ਕਮਜ਼ੋਰੀ ਬਦਲਣੀ ਹੋਵੇਗੀ। ਮੈਂ ਤੈਨੂੰ ਅਕਸਰ ਵੇਖਦਾ ਕਿ ਤੂੰ ਪੰਛੀਆਂ ਨੂੰ ਫਿਟਕਾਰ ਦਿੰਦਾ ਹੈ।
ਇਹ ਪੰਛੀ ਤਾਂ ਰੱਬ ਦੀ ਰਹਿਮਤ ਦੀ ਨਿਸ਼ਾਨੀ ਹੁੰਦੇ ਹਨ। ਕੱਲ੍ਹ ਤੋਂ ਤੂੰ ਇਹਨਾਂ ਨੂੰ ਦੁਰਕਾਰਨ ਦੀ ਬਜਾਏ ਉਹਨਾਂ ਦਾ ਸਵਾਗਤ ਕਰੀਂ, ਉਹਨਾਂ ਨੂੰ ਚੋਗਾ ਪਾਵੀਂ। ਇਹ ਤੇਰਾ ਇਮਤਿਹਾਨ ਹੋਵੇਗਾ। ਜੇ ਤੂੰ ਸਬਰ ਤੇ ਭਲਾਈ ਅਪਣਾਈ, ਅਕਾਲ ਪੁਰਖ ਨੇ ਚਾਹਿਆ ਤਾਂ ਤੇਰਾ ਨਸੀਬ ਵੀ ਚਮਕੇਗਾ। ਮੰਗੂ ਦਰਵੇਸ਼ ਦੀ ਗੱਲ ਸੁਣ ਕੇ ਖਾਮੋਸ਼ ਜਿਹਾ ਹੋ ਗਿਆ। ਉਹ ਮਨ ਵਿੱਚ ਸੋਚਣ ਲੱਗਾ ਕਿ ਭਲਾ ਇਹ ਕੀ ਗੱਲ ਹੋਈ ਕਿ ਪੰਛੀਆਂ ਨੂੰ ਦਾਣਾ ਪਾਉਣ ਨਾਲ ਮੇਰੀ ਗਰੀਬੀ ਖਤਮ ਹੋਵੇਗੀ। ਪਰ ਉਹ ਦਰਵੇਸ਼ ਦੇ ਲਫ਼ਜ਼ਾਂ ਵਿੱਚੋਂ ਇੱਕ ਸੱਚਾਈ ਸੀ। ਉਹ ਸਿਰ ਝੁਕਾ ਕੇ ਉੱਥੋਂ ਵਾਪਸ ਘਰ ਆਇਆ। ਉਸ ਰਾਤ ਉਹ ਦੇਰ ਤੱਕ ਆਪਣੇ ਪਾਸੇ ਮਾਰਦਾ ਰਿਹਾ ਤੇ ਫਿਰ ਕਾਫੀ ਸੋਚ ਵਿਚਾਰ ਤੋਂ ਬਾਅਦ ਉਹਨੇ ਆਪਣੇ ਮਨ ਵਿੱਚ ਫੈਸਲਾ ਕੀਤਾ, ਅਗਲੇ ਦਿਨ ਤੋਂ ਉਹ ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰੇਗਾ। ਅਗਲੀ ਸਵੇਰ ਜਦੋਂ ਸੂਰਜ ਦੀ ਰੌਸ਼ਨੀ ਪਿੰਡ ਦੇ ਕੱਚੇ ਮਕਾਨਾਂ ਦੀਆਂ ਬੂਹਾਂ ਤੇ ਪਈ ਤਾਂ ਮੰਗੂ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਕੁਝ ਵੱਖਰਾ ਕਰਨ ਦਾ ਇਰਾਦਾ ਕੀਤਾ। ਉਹ ਬਾਜ਼ਾਰ ਗਿਆ, ਮੁੱਠੀ ਭਰ ਦਾਣੇ ਖਰੀਦ ਲਿਆਇਆ। ਘਰ ਵਿੱਚ ਮੌਜੂਦ ਪੁਰਾਣੇ ਮਿੱਟੀ ਦੇ ਪਿਆਲੇ ਵਿੱਚ ਦਾਣਾ ਤੇ ਪਾਣੀ ਭਰ ਕੇ ਇੱਕ ਵੱਡੇ ਦਰਖਤ ਦੇ ਹੇਠਾਂ ਰੱਖ ਦਿੱਤਾ। ਉਹਦੇ ਦਿਲ ਵਿੱਚ ਹਜੇ ਵੀ ਬੇਚੈਨੀ ਸੀ। ਉਹ ਵਾਰ-ਵਾਰ ਸੋਚਦਾ ਰਹਿੰਦਾ ਕਿ ਵਾਕਿਆ ਹੀ ਇਹ ਸਭ ਕੁਝ ਹਕੀਕਤ ਹੁੰਦੀ ਹੈ, ਇਸ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਕੋਈ ਅਸਰ ਹੋਵੇਗਾ ਜਾਂ ਨਹੀਂ। ਪਰ ਦਰਵੇਸ਼ ਦੇ ਬੋਲ ਉਹਦੇ ਕੰਨਾਂ ਵਿੱਚ ਵਾਰ-ਵਾਰ ਗੂੰਜਣ ਲੱਗੇ। ਸ਼ਾਮ ਦੇ ਵੇਲੇ ਜਦੋਂ ਪੰਛੀਆਂ ਦਾ ਇੱਕ ਛੋਟਾ ਜਿਹਾ ਝੁੰਡ ਆਇਆ, ਬਿਨਾਂ ਡਰੇ ਪਿਆਲੇ ਦੇ ਕੋਲ ਬੈਠਣ ਲੱਗੇ। ਮੰਗੂ ਦੇ ਦਿਲ ਵਿੱਚ ਅਜੀਬ ਜਿਹੀ ਘਬਰਾਹਟ ਸੀ। ਉਹਨਾਂ ਨੂੰ ਧਿਆਨ ਨਾਲ ਵੇਖਣ ਲੱਗਾ। ਜਦੋਂ ਪੰਛੀ ਦਾਣਾ ਚੁੱਕ ਕੇ ਆਪਣੀ ਮਿੱਠੀ ਆਵਾਜ਼ ਵਿੱਚ ਚਹਿਕਦੇ ਹਨ, ਉਸ ਦੇ ਦਿਲ ਨੂੰ ਕਿਵੇਂ ਸਕੂਨ ਆਉਣ ਲੱਗਾ। ਉਹ ਕੁਝ ਪਲ ਉਹਨਾਂ ਨੂੰ ਟਿਕਟਿਕੀ ਲਗਾ ਕੇ ਵੇਖਦਾ ਰਿਹਾ, ਫਿਰ ਖਿਆਲਾਂ ਵਿੱਚ ਗਵਾਚ ਗਿਆ ਤੇ ਉਸ ਨੂੰ ਲੱਗਣ ਲੱਗਾ ਕਿ ਵਾਕਿਆ ਹੀ ਕਿਸੇ ਨਵੇਂ ਸਫ਼ਰ ਦੀ ਸ਼ੁਰੂਆਤ ਹੈ। ਉਸੇ ਦਿਨ ਆਪਣੀ ਪਤਨੀ ਨੂੰ ਇਹ ਗੱਲ ਦੱਸੀ। ਪਤਨੀ ਨੇ ਹੈਰਾਨੀ ਨਾਲ ਕਿਹਾ, ਇਹ ਸਭ ਕੁਝ ਕਰਨ ਨਾਲ ਕੀ ਮਿਲੇਗਾ? ਹੁਣ ਪੰਛੀ ਸਾਡੀ ਭੁੱਖ ਮਿਟਾਉਣਗੇ? ਮੰਗੂ ਨੇ ਹੌਕਾ ਜਿਹਾ ਭਰ ਕੇ ਕਿਹਾ, ਮੈਨੂੰ ਵੀ ਸਮਝ ਨਹੀਂ ਆਉਂਦੀ, ਪਰ ਦਰਵੇਸ਼ ਬਾਬੇ ਨੇ ਕਿਹਾ ਇਹੀ ਮੇਰੇ ਇਮਤਿਹਾਨ ਦੀ ਪਹਿਲੀ ਪੌੜੀ ਹੈ। ਮੇਰਾ ਦਿਲ ਕਹਿੰਦਾ ਉਹਨਾਂ ਦੇ ਲਫ਼ਜ਼ਾਂ ਵਿੱਚ ਕੋਈ ਨਾ ਕੋਈ ਰਾਜ਼ ਤਾਂ ਜ਼ਰੂਰ ਹੈ। ਇੰਨੀ ਗੱਲ ਸੁਣ ਕੇ ਉਹਦੀ ਘਰਵਾਲੀ ਜਿਹੜੀ ਸੀ ਉਹ ਖਾਮੋਸ਼ ਹੋ ਗਈ। ਅਗਲੇ ਦਿਨ ਫਿਰ ਮੰਗੂ ਨੇ ਉਸੇ ਤਰ੍ਹਾਂ ਕੀਤਾ। ਹਰ ਰੋਜ਼ ਲੱਕੜਾਂ ਕੱਟਣ ਤੋਂ ਬਾਅਦ ਜਿਹੜੀ ਕਮਾਈ ਦੇ ਵਿੱਚੋਂ ਥੋੜ੍ਹੇ ਜਿਹੇ ਦਾਣੇ ਵੀ ਜ਼ਰੂਰ ਖਰੀਦ ਕੇ ਲਿਆਉਂਦਾ, ਦਰਖਤ ਹੇਠਾਂ ਰੱਖ ਦਿੰਦਾ। ਸ਼ੁਰੂ-ਸ਼ੁਰੂ ਵਿੱਚ ਇਹ ਕੰਮ ਕਰਨਾ ਉਸਨੂੰ ਦਿਲ ਤੇ ਬੋਝ ਲੱਗਦਾ ਸੀ, ਕਿਉਂਕਿ ਆਪਣੇ ਪਣ ਦਾ ਇੰਤਜ਼ਾਮ ਹੀ ਬੜੀ ਮੁਸ਼ਕਿਲ ਨਾਲ ਹੁੰਦਾ ਸੀ। ਉਹ ਪੰਛੀਆਂ ਤੇ ਵੀ ਹੁਣ ਖਰਚ ਕਰ ਰਿਹਾ ਸੀ, ਪਰ ਹੌਲੀ-ਹੌਲੀ ਮਹਿਸੂਸ ਉਹਨੂੰ ਹੋਣ ਲੱਗਾ ਕਿ ਘਰ ਵਿੱਚ ਇੱਕ ਵੱਖਰਾ ਜਿਹਾ ਸਕੂਨ ਪਸਰਦਾ ਜਾ ਰਿਹਾ ਹੈ। ਬੱਚੇ ਜਦੋਂ ਪੰਛੀਆਂ ਨੂੰ ਵੇਖ ਕੇ ਖੁਸ਼ੀ ਨਾਲ ਤਾੜੀਆਂ ਵਜਾਉਂਦੇ, ਉਹਦੇ ਦਿਲ ਨੂੰ ਖੁਸ਼ੀ ਮਿਲਦੀ। ਪਿੰਡ ਦੇ ਕੁਝ ਲੋਕ ਉਹਦੇ ਤੇ ਹੱਸਦੇ ਕਿ ਇਹ ਬੰਦਾ ਪਾਗਲ ਹੋ ਗਿਆ, ਆਪਣੇ ਖਾਣ ਲਈ ਘਰ ਆਟਾ ਹੈ ਨਹੀਂ, ਪੰਛੀਆਂ ਨੂੰ ਰੋਜ਼ ਦਾਣੇ ਮੁੱਲ ਲਿਆ ਕੇ ਪਾਉਂਦਾ। ਪਰ ਮੰਗੂ ਉਹਨਾਂ ਦੀ ਗੱਲ ਨੂੰ ਹੱਸ ਕੇ ਅਣਗੌਲਿਆਂ ਕਰਦਾ।
ਕੁਝ ਦਿਨ ਬੀਤੇ ਤੇ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਹੋਈ। ਮੰਗੂ ਜੰਗਲ ਤੋਂ ਲੱਕੜਾਂ ਕੱਟ ਕੇ ਵਾਪਸ ਆਇਆ। ਵੇਖਿਆ ਕਿ ਉਹਦੇ ਘਰ ਦੇ ਨੇੜੇ ਕੁਝ ਲੋਕ ਖੜ੍ਹੇ ਹਨ। ਉਹ ਹੈਰਾਨੀ ਨਾਲ ਨੇੜੇ ਗਿਆ ਤੇ ਪਤਾ ਲੱਗਿਆ ਉਹ ਸ਼ਹਿਰ ਦੇ ਇੱਕ ਅਮੀਰ ਆਦਮੀ ਦੇ ਨੌਕਰ ਨੇ। ਉਹਨਾਂ ਵਿੱਚੋਂ ਇੱਕ ਨੇ ਕਿਹਾ, ਸਾਡੇ ਮਾਲਕ ਨੇ ਇੱਥੋਂ ਲੰਘਦੇ ਹੋਏ ਤੇਰੇ ਦਰਵੇਸ਼ ਤੇ ਪੰਛੀਆਂ ਨੂੰ ਦਾਣਾ ਚੁਗਦੇ ਵੇਖਿਆ ਹੈ। ਉਹ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ, ਐਸੇ ਕਿਸੇ ਸ਼ਖਸ ਦੇ ਦਿਲ ਵਿੱਚ ਜ਼ਰੂਰ ਨੇਕ ਨੀਅਤ ਤੇ ਸੱਚਾਈ ਹੁੰਦੀ ਹੈ। ਉਹ ਚਾਹੁੰਦੇ ਹਨ ਕਿ ਉਹਨਾਂ ਦੇ ਘਰ ਤੂੰ ਲੱਕੜਾਂ ਪਹੁੰਚਾਉਣ ਦਾ ਕੰਮ ਸੰਭਾਲੇਂ। ਇਹਦੇ ਬਦਲੇ ਤੈਨੂੰ ਬਹੁਤ ਹੀ ਵੱਧ ਮਜ਼ਦੂਰੀ ਦਿੱਤੀ ਜਾਵੇਗੀ। ਇਹ ਸੁਣ ਕੇ ਮੰਗੂ ਦੀਆਂ ਅੱਖਾਂ ਵਿੱਚ ਹੰਝੂ ਆਏ। ਉਹਨੇ ਮਨ ਹੀ ਮਨ ਵਿੱਚ ਕਿਹਾ, ਅਕਾਲ ਪੁਰਖ ਜੀ, ਸ਼ਾਇਦ ਇਹੀ ਉਹ ਪਹਿਲਾ ਇਸ਼ਾਰਾ ਹੋਵੇਗਾ ਤੁਹਾਡਾ, ਜਿਸ ਦਾ ਵਾਅਦਾ ਦਰਵੇਸ਼ ਨੇ ਕੀਤਾ ਸੀ। ਉਹਨੇ ਤੁਰੰਤ ਹਾਂ ਕਰ ਦਿੱਤੀ, ਮਾਲਕ ਦਾ ਸ਼ੁਕਰ ਕੀਤਾ। ਘਰ ਦੇ ਹਾਲਾਤ ਪਹਿਲਾਂ ਨਾਲੋਂ ਚੰਗੇ ਹੋਣ ਲੱਗੇ। ਜਿੱਥੇ ਪਹਿਲਾਂ ਸਾਰਾ ਦਿਨ ਖਪਣ ਦੇ ਬਾਅਦ ਵੀ ਮੁਸ਼ਕਲ ਨਾਲ ਚੰਦ ਸਿੱਕੇ ਕਮਾਉਂਦਾ ਸੀ, ਹੁਣ ਉਸ ਅਮੀਰ ਦੇ ਘਰ ਲੱਕੜੀਆਂ ਪਹੁੰਚਾਉਣ ਦੇ ਨਾਲ ਉਸ ਨੂੰ ਪਹਿਲਾਂ ਨਾਲੋਂ ਵੱਧ ਮਿਹਨਤ ਮਿਲਣ ਲੱਗੀ। ਘਰ ਵਿੱਚ ਭੁੱਖ ਮਰੀ ਖਤਮ ਨਹੀਂ ਹੋਈ, ਪਰ ਘੱਟੋ-ਘੱਟ ਭੁੱਖ ਦੀ ਸ਼ਿੱਦਤ ਕੁਝ ਘਟਣ ਲੱਗੀ। ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਝਲਕਣ ਲੱਗੀ। ਪਰ ਇੱਥੇ ਹੀ ਗੱਲ ਨਹੀਂ ਮੁੱਕਦੀ। ਕੁਝ ਦਿਨਾਂ ਬਾਅਦ ਉਸ ਦੇ ਅਮੀਰ ਮਾਲਕ ਦਾ ਪੁੱਤਰ ਬਿਮਾਰ ਹੋ ਗਿਆ। ਵਧੀਆ ਹਕੀਮ, ਦਵਾਈਆਂ ਦੇ ਬਾਵਜੂਦ ਵੀ ਉਹਦੀ ਸਿਹਤ 'ਚ ਸੁਧਾਰ ਨਹੀਂ ਸੀ ਹੋ ਰਿਹਾ। ਉਹ ਹਰ ਵੇਲੇ ਦਰਦ ਨਾਲ ਤੜਫਦਾ ਰਹਿੰਦਾ ਸੀ। ਇੱਕ ਦਿਨ ਉਸ ਅਮੀਰ ਨੇ ਮੰਗੂ ਨੂੰ ਆਪਣੇ ਕੋਲ ਬੁਲਾਇਆ ਤੇ ਉਸਨੇ ਮੰਗੂ ਨੂੰ ਕਿਹਾ, ਵੇਖ ਮੰਗੂ, ਤੇਰੇ ਘਰ ਦੇ ਨੇੜੇ ਪੰਛੀ ਹਮੇਸ਼ਾ ਚਹਿਕਦੇ ਹਨ। ਉੱਥੇ ਸਕੂਨ ਦਾ ਮਾਹੌਲ ਵੀ ਬਣਿਆ ਰਹਿੰਦਾ। ਮੈਂ ਚਾਹੁੰਦਾ ਹਾਂ ਮੇਰੇ ਪੁੱਤਰ ਨੂੰ ਕੁਝ ਕੁ ਸਮਾਂ ਰਹਿ ਲੈਣ ਦੇ ਉੱਥੇ, ਸ਼ਾਇਦ ਉਹਦੇ ਮਨ ਵਿੱਚ ਕੁਝ ਪਲ ਦਾ ਸਕੂਨ ਮਿਲ ਜਾਵੇ। ਮੰਗੂ ਨੇ ਬਿਨਾਂ ਸਮਾਂ ਗਵਾਏ ਉਸ ਨੂੰ ਹਾਂ ਕਰ ਦਿੱਤੀ। ਉਹ ਬੱਚਾ ਜਦੋਂ ਹਰ ਸ਼ਾਮ ਪੰਛੀਆਂ ਨੂੰ ਦਾਣਾ ਚੁਗਦਿਆਂ ਵੇਖਦਾ, ਅੰਦਰੋਂ ਖੁਸ਼ੀ ਮਹਿਸੂਸ ਕਰਦਾ। ਹੈਰਾਨੀ ਦੀ ਗੱਲ ਇਹ ਹੋਈ, ਕੁਝ ਹੀ ਦਿਨਾਂ ਵਿੱਚ ਉਹਦੀ ਬਿਮਾਰੀ ਠੀਕ ਹੋਣ ਲੱਗੀ। ਮੰਗੂ ਦਾ ਮਾਲਕ ਖੁਸ਼ ਹੋਇਆ। ਉਹਨੇ ਮੰਗੂ ਨੂੰ ਇਨਾਮ ਵਜੋਂ ਇੱਕ ਵੱਡਾ ਥੈਲਾ ਅਨਾਜ ਦਾ ਤੇ ਕੁਝ ਸਿੱਕੇ ਦਿੱਤੇ। ਹੁਣ ਮੰਗੂ ਨੂੰ ਵੀ ਲੱਗਣ ਲੱਗਿਆ ਕਿ ਵਾਕਿਆ ਹੀ ਪੰਛੀ ਰਹਿਮਤ ਦੀ ਨਿਸ਼ਾਨੀ ਹੁੰਦੇ ਹਨ। ਉਹਦੇ ਅੰਦਰ ਇੱਕ ਨਵੀਂ ਉਮੀਦ ਜਾਗ ਪਈ। ਉਹਨੇ ਆਪਣੀ ਪਤਨੀ ਨੂੰ ਕਿਹਾ, ਵੇਖ ਲੈ ਭਾਗਵਾਨੇ, ਬਾਬੇ ਦਰਵੇਸ਼ ਦੀਆਂ ਗੱਲਾਂ ਕਿਵੇਂ ਸੱਚ ਸਾਬਿਤ ਹੋ ਰਹੀਆਂ ਹਨ। ਜੇ ਅਸੀਂ ਸਬਰ ਤੇ ਭਰੋਸਾ ਰੱਖੀਏ ਤਾਂ ਸਾਧ ਸੰਗਤ ਜੀ, ਅਕਾਲ ਪੁਰਖ ਜੀ ਸਾਡੀ ਮਿਹਨਤ ਨੂੰ ਰੰਗ ਜ਼ਰੂਰ ਲਗਾਉਂਦੇ ਹਨ। ਉਹ ਬੋਲੀ, ਵਾਕਿਆ ਹੀ ਹੁਣ ਮੈਨੂੰ ਕਹਿੰਦਾ ਕਿ ਯਕੀਨ ਹੋ ਗਿਆ, ਰੱਬ ਕਦੇ ਆਪਣੇ ਬੰਦੇ ਨੂੰ ਇਕੱਲਾ ਨਹੀਂ ਛੱਡਦਾ। ਇਸ ਤਰ੍ਹਾਂ ਮੰਗੂ ਦੀ ਜ਼ਿੰਦਗੀ ਵਿੱਚ ਹਨੇਰੇ ਦੀ ਇੱਕ ਮੱਧਮ ਜਿਹੀ ਰੌਸ਼ਨੀ ਜਗਮਗਾਉਣ ਲੱਗੀ, ਪਰ ਇਸ ਗੱਲ ਤੋਂ ਅਣਜਾਣ ਸੀ ਕਿ ਇਹ ਤਾਂ ਸਿਰਫ ਸ਼ੁਰੂਆਤ ਹੈ। ਅਸਲੀ ਪਰਖ, ਅਸਲੀ ਇਨਾਮ ਤਾਂ ਅਜੇ ਬਾਕੀ ਹੈ। ਮੰਗੂ ਦੀ ਜ਼ਿੰਦਗੀ ਵਿੱਚ ਜਿਵੇਂ ਇੱਕ ਨਵੀਂ ਸਵੇਰ ਦੀ ਸ਼ੁਰੂਆਤ ਹੋਈ, ਪਰ ਤਕਦੀਰ ਦੀ ਖੇਡ ਕਦੇ ਵੀ ਸਿੱਧੀ ਲਕੀਰ ਤੇ ਨਹੀਂ ਹੁੰਦੇ।
ਅਮੀਰ ਦੇ ਪੁੱਤਰ ਦੀ ਸਿਹਤ ਚੰਗੀ ਹੋਣ ਤੋਂ ਬਾਅਦ ਮੰਗੂ ਪਿੰਡ ਦੇ ਲੋਕਾਂ ਦੀਆਂ ਅੱਖਾਂ ਵਿੱਚ ਰੜਕਣ ਲੱਗਾ। ਪਹਿਲਾਂ ਜਿਹੜੇ ਲੋਕ ਉਸ ਨੂੰ ਗਰੀਬ ਤੇ ਬੇਵੱਸ ਸਮਝਦੇ ਸਨ, ਹੌਲੀ-ਹੌਲੀ ਉਹਦੇ ਨਾਲ ਨੇੜਤਾ ਵਧਾਉਣ ਲੱਗੇ। ਕੁਝ ਲੋਕ ਤਾਂ ਵਾਕਿਆ ਹੀ ਦਿਲ ਤੋਂ ਖੁਸ਼ ਹੁੰਦੇ ਕਿ ਮੰਗੂ ਦੇ ਹਾਲਾਤ ਚੰਗੇ ਹੋ ਰਹੇ ਹਨ, ਪਰ ਆਪਣੇ ਦਿਲ 'ਚ ਈਰਖਾ ਪਾਲਣ ਲੱਗੇ। ਦੁਨੀਆ ਦੀ ਹਕੀਕਤ ਹੈ ਕਿ ਖਾਸ ਤੌਰ ਤੇ ਪਿੰਡ ਦੇ ਕੁਝ ਸੌਦਾਗਰ ਜੋ ਕਿ ਅਮੀਰ ਆਦਮੀ ਦੇ ਕਾਰੋਬਾਰ ਨੂੰ ਸੰਭਾਲਦੇ ਸੀ, ਉਹਨਾਂ ਨੂੰ ਇਹ ਗੱਲ ਬੜੀ ਚੁੱਭ ਰਹੀ ਸੀ ਕਿ ਅਮੀਰ ਨੇ ਇੱਕ ਆਮ ਜਿਹੇ ਲੱਕੜਹਾਰੇ ਨੂੰ ਆਪਣੀ ਖਿਦਮਤ ਦੇ ਕਾਬਲ ਸਮਝਿਆ, ਉਹਦੇ ਖਿਲਾਫ ਸਾਜ਼ਿਸ਼ਾਂ ਰਚਣ ਲੱਗੇ। ਮੰਗੂ ਨੂੰ ਮੁੜ ਜਲਾਲਤ ਵੱਲ ਧੱਕ ਰਹੇ ਸਨ। ਦੂਜੇ ਪਾਸੇ ਮੰਗੂ ਆਪਣੇ ਨਵੀਂ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਨਾਲ ਨਿਭਾ ਰਿਹਾ ਸੀ। ਹੁਣ ਸਿਰਫ ਲੱਕੜੀਆਂ ਹੀ ਨਹੀਂ ਸੀ ਪਹੁੰਚਾਉਂਦਾ, ਬਲਕਿ ਅਮੀਰ ਦੇ ਨੌਕਰਾਂ ਵਿੱਚ ਮਿਲ ਕੇ ਹਰ ਕੰਮ ਵਿੱਚ ਹੱਥ ਵਟਾਉਂਦਾ। ਉਹ ਅੰਦਰ ਇੱਕ ਨਵਾਂ ਭਰੋਸਾ ਪਾਲ ਰਿਹਾ ਸੀ। ਹੁਣ ਮੰਗੂ ਸਭ ਤੋਂ ਵੱਡੀ ਖੁਸ਼ੀ ਪੰਛੀਆਂ ਨਾਲ ਉਹਦੀ ਜੁੜੀ ਹੋਈ ਸੀ। ਉਹ ਹਰ ਰੋਜ਼ ਸਮੇਂ ਤੇ ਦਾਣਾ ਪਾਉਂਦਾ ਤੇ ਜਿਹੜਾ ਉਹ ਵੇਲਾ ਸੀ ਉਸ ਨੂੰ ਕਦੇ ਖੁੰਝਣ ਨਾ ਦਿੰਦਾ। ਇੱਕ ਦਿਨ ਅਜੀਬ ਘਟਨਾ ਹੋਈ। ਸਵੇਰੇ ਸਵੇਰੇ ਜਦੋਂ ਮੰਗੂ ਦਾਣਾ ਪਾਉਣ ਗਿਆ, ਉਹਨੇ ਵੇਖਿਆ ਕਿ ਦਰਜਨਾਂ ਨਹੀਂ ਬਲਕਿ ਸੈਂਕੜੇ ਉਹਦੇ ਦਰਵਾਜ਼ੇ ਤੇ ਬੈਠੇ ਸਨ ਪੰਛੀ। ਉਹ ਇਸ ਤਰ੍ਹਾਂ ਚਹਿਕਣ ਲੱਗੇ ਜਿਵੇਂ ਕੋਈ ਵੱਡੀ ਖਬਰ ਸੁਣਾ ਰਹੇ ਹੋਣ। ਮੰਗੂ ਹੈਰਾਨ ਖੜ੍ਹਾ ਸੀ। ਅਚਾਨਕ ਇੱਕ ਬੁੱਢਾ ਅਜਨਬੀ ਮੁਸਾਫਿਰ ਉੱਥੇ ਆ ਕੇ ਰੁਕਿਆ। ਉਸਨੇ ਕਿਹਾ, ਐ ਨੇਕ ਦਿਲ ਇਨਸਾਨ, ਕਈ ਦਿਨਾਂ ਤੋਂ ਸਫ਼ਰ ਵਿੱਚ ਹਾਂ। ਤੇਰੇ ਦਰਵਾਜ਼ੇ ਦੇ ਕੋਲ ਸਕੂਨ ਵੇਖ ਕੇ ਮੇਰਾ ਦਿਲ ਰੁਕਣ ਨੂੰ ਕਰਦਾ ਹੈ। ਮੈਨੂੰ ਇੱਥੇ ਬਾਹਰ ਹੀ ਇੱਕ ਰਾਤ ਦੀ ਪਨਾਹ ਲੈ ਲੈਣ ਦੇ। ਮੰਗੂ ਨੇ ਬਿਨਾਂ ਸਮਾਂ ਗਵਾਏ ਉਸ ਮੁਸਾਫਿਰ ਨੂੰ ਘਰ ਵਿੱਚ ਠਹਿਰਾ ਲਿਆ। ਉਸ ਰਾਤ ਖਾਣੇ ਤੋਂ ਬਾਅਦ ਮੁਸਾਫਿਰ ਨੇ ਮੰਗੂ ਨੂੰ ਕਿਹਾ, ਮੈਂ ਬੜੀ ਦੁਨੀਆ ਵੇਖੀ, ਜਿੱਥੇ ਪੰਛੀਆਂ ਦੀ ਇਹ ਬਰਕਤ ਇਕੱਠੀ ਹੋਵੇ, ਉੱਥੇ ਅਕਾਲ ਪੁਰਖ ਦੀ ਖਾਸ ਰਹਿਮਤ ਹੁੰਦੀ ਹੈ। ਤਿਆਰ ਹੋ ਜਾ, ਤੇਰੀ ਜ਼ਿੰਦਗੀ ਦਾ ਅਸਲ ਇਮਤਿਹਾਨ ਸ਼ੁਰੂ ਹੋਣ ਵਾਲਾ ਹੈ। ਇਹ ਸੁਣ ਕੇ ਮੰਗੂ ਦੇ ਦਿਲ ਵਿੱਚ ਖੌਫ ਵੀ ਪੈਦਾ ਹੋਇਆ ਤੇ ਜੋਸ਼ ਵੀ। ਉਸਨੇ ਮੁਸਾਫਿਰ ਤੋਂ ਪੁੱਛਿਆ, ਤੁਹਾਡਾ ਮਤਲਬ ਕੀ, ਕਿਹੜਾ ਇਮਤਿਹਾਨ? ਪਰ ਮੁਸਾਫਿਰ ਚੁੱਪ ਹੋ ਗਿਆ। ਬਸ ਇੰਨਾ ਕੁ ਬੋਲਿਆ, ਸਮਾਂ ਆਉਣ ਤੇ ਖੁਦ ਸਮਝ ਜਾਵੇਂਗਾ। ਅਗਲੀ ਸਵੇਰ ਹੋਈ, ਅਜਨਬੀ ਮੁਸਾਫਿਰ ਚੁੱਪਚਾਪ ਚਲਿਆ ਗਿਆ, ਪਰ ਉਸਦੇ ਲਫ਼ਜ਼ ਮੰਗੂ ਦੇ ਦਿਲ ਤੇ ਡੂੰਘਾ ਨਿਸ਼ਾਨ ਛੱਡ ਗਏ। ਹੁਣ ਉਸ ਨੂੰ ਹਰ ਸਮੇਂ ਇਹ ਖਿਆਲ ਸਤਾਉਣ ਲੱਗਾ ਕਿ ਆਖਰ ਉਹ ਕਿਹੜਾ ਇਮਤਿਹਾਨ ਹੈ ਜੋ ਮੇਰੇ ਨੇੜੇ ਆ ਰਿਹਾ ਹੈ। ਉਹ ਉਸ ਪਰਖ ਤੇ ਖਰਾ ਉਤਰ ਪਾਵੇਗਾ ਜਾਂ ਨਹੀਂ? ਕੁਝ ਦਿਨ ਬੀਤੇ ਤੇ ਉਹ ਇਮਤਿਹਾਨ ਜਿਸ ਦੀ ਖਬਰ ਮੁਸਾਫਿਰ ਨੇ ਦਿੱਤੀ ਸੀ ਹਕੀਕਤ ਬਣ ਕੇ ਸਾਹਮਣੇ ਆਇਆ। ਇੱਕ ਦਿਨ ਉਸ ਅਮੀਰ ਮਾਲਕ ਨੇ ਆਪਣੇ ਸਾਰੇ ਹੀ ਨੌਕਰਾਂ ਨੂੰ ਬੁਲਾਇਆ ਤੇ ਐਲਾਨ ਕੀਤਾ ਕਿ ਕੱਲ੍ਹ ਨੂੰ ਬਾਦਸ਼ਾਹ ਦਾ ਕਾਫਲਾ ਇੱਥੋਂ ਲੰਘੂਗਾ।
ਉਹ ਸਾਡੇ ਪਿੰਡ ਵਿੱਚ ਪੜਾਅ ਕਰੇਗਾ। ਸਾਨੂੰ ਉਹਨਾਂ ਦੀ ਖਾਤਰਦਾਰੀ ਲਈ ਬਿਹਤਰੀਨ ਇੰਤਜ਼ਾਮ ਕਰਨੇ ਹੋਣਗੇ। ਸਾਰੇ ਨੌਕਰ ਖੁਸ਼ ਹੋਏ, ਬਾਦਸ਼ਾਹ ਦੀ ਸੇਵਾ ਦਾ ਮੌਕਾ ਮਿਲ ਰਿਹਾ ਹੈ। ਪਰ ਉਹ ਸੌਦਾਗਰ ਜੋ ਮੰਗੂ ਨਾਲ ਈਰਖਾ ਰੱਖਦੇ ਸੀ, ਮੌਕਾ ਗਵਾਉਣਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਮੰਗੂ ਨੂੰ ਬਾਦਸ਼ਾਹ ਅੱਗੇ ਬਦਨਾਮ ਕਰਨ ਦੀ ਸਾਜ਼ਿਸ਼ ਘੜ ਲਈ। ਅਗਲੇ ਦਿਨ ਜਦੋਂ ਬਾਦਸ਼ਾਹ ਦਾ ਕਾਫਲਾ ਜਿਹੜਾ ਆਇਆ ਤਾਂ ਪਿੰਡ ਦਾ ਮਾਹੌਲ ਬਦਲ ਗਿਆ। ਅਮੀਰ ਨੇ ਸਾਰੇ ਇੰਤਜ਼ਾਮ ਜਿਹੜੇ ਸੀ ਸ਼ਾਨੋ ਸ਼ੌਕਤ ਨਾਲ ਕੀਤੇ। ਜਦੋਂ ਬਾਦਸ਼ਾਹ ਦਾ ਕਾਫਲਾ ਮੰਗੂ ਦੇ ਘਰ ਵਿੱਚੋਂ ਗੁਜ਼ਰਿਆ ਸੀ ਤਾਂ ਅਚਾਨਕ ਮੰਗੂ ਦੇ ਦਰਵਾਜ਼ੇ ਤੇ ਪੰਛੀਆਂ ਦਾ ਇੱਕ ਝੁੰਡ ਉਤਰ ਆਇਆ। ਪੰਛੀ ਜ਼ੋਰ-ਜ਼ੋਰ ਨਾਲ ਚਹਿਕਣ ਲੱਗੇ। ਸ਼ੋਰ ਇੰਨਾ ਜ਼ਿਆਦਾ ਵੱਧ ਗਿਆ ਕਿ ਉੱਥੇ ਬਾਦਸ਼ਾਹ ਰੁਕ ਗਿਆ। ਉਸਨੇ ਅਮੀਰ ਸ਼ਖਸ ਤੋਂ ਪੁੱਛਿਆ, ਇਹ ਸ਼ੋਰ ਕਿੱਥੋਂ ਆ ਰਿਹਾ ਹੈ? ਅਮੀਰ ਨੇ ਝਿਜਕਦਿਆਂ ਹੋਇਆਂ ਕਿਹਾ, ਬਾਦਸ਼ਾਹ ਸਲਾਮਤ, ਇਹ ਸਾਡੇ ਪਿੰਡ ਦਾ ਇੱਕ ਗਰੀਬ ਆਦਮੀ ਹੈ, ਉਹਦੇ ਦਰਵਾਜ਼ੇ ਤੇ ਪੰਛੀ ਹਮੇਸ਼ਾ ਚਹਿਕਦੇ ਹਨ। ਬਾਦਸ਼ਾਹ ਨੇ ਵੀ ਇਹ ਦ੍ਰਿਸ਼ ਦੇਖਣ ਦੀ ਇੱਛਾ ਜਤਾਈ। ਬਾਦਸ਼ਾਹ ਆਪਣੇ ਕਾਫਲੇ ਸਮੇਤ ਮੰਗੂ ਦੇ ਟੁੱਟੇ-ਫੁੱਟੇ ਘਰ ਵੱਲ ਆਇਆ ਤੇ ਮੰਗੂ ਹੈਰਾਨ ਖੜ੍ਹਾ ਸੀ। ਉਹਨੇ ਅਦਬ ਦੇ ਨਾਲ ਝੁੱਕ ਕੇ ਸਲਾਮ ਕੀਤਾ। ਬਾਦਸ਼ਾਹ ਨੇ ਉਸ ਨੂੰ ਪੁੱਛਿਆ, ਇਹ ਪੰਛੀ ਤੇਰੇ ਕੋਲ ਕਿਉਂ ਰਹਿੰਦੇ ਹਨ? ਇਸ ਤਰੀਕੇ ਨਾਲ ਬਾਦਸ਼ਾਹ ਫਿਰ ਜਿਹੜਾ ਸੀ ਉਹਦੇ ਘਰ ਦੇ ਅੱਗੇ ਖਲੋ ਗਿਆ। ਉਸਨੇ ਵੇਖਿਆ ਕਿ ਮੰਗੂ ਕਿਸ ਤਰੀਕੇ ਦੇ ਨਾਲ ਪੰਛੀਆਂ ਦੀ ਸੇਵਾ ਕਰਦਾ ਹੈ ਤੇ ਉਹ ਨਾਲ ਹੀ ਬੜਾ ਹੈਰਾਨ ਹੋਇਆ ਕਿ ਉਹਨੇ ਨਾਲੇ ਪੁੱਛਿਆ ਉਸਨੂੰ ਮੰਗੂ ਨੂੰ ਕਿ ਤੂੰ ਤੇਰੇ ਘਰ ਦੇ ਮੂਹਰੇ ਇੰਨੇ ਪੰਛੀ ਕਿਵੇਂ ਆ ਜਾਂਦੇ ਹਨ? ਮੰਗੂ ਨੇ ਕਿਹਾ, ਜੀ ਹਜ਼ੂਰ, ਇਹ ਤਾਂ ਸਿਰਫ ਪਿਆਰ ਮੰਗਦੇ ਹਨ ਤੇ ਥੋੜ੍ਹਾ ਜਿਹਾ ਚੋਗਾ ਮੰਗਦੇ ਹਨ। ਜਿੱਥੋਂ ਇਹਨਾਂ ਨੂੰ ਪਿਆਰ ਮਿਲ ਜਾਵੇ ਉੱਥੇ ਹੀ ਆਣ ਖਲੋਂਦੇ ਹਨ। ਇਹ ਗੱਲ ਸੁਣ ਕੇ ਬਾਦਸ਼ਾਹ ਬੜਾ ਹੀ ਹੈਰਾਨ ਹੋਇਆ, ਪਰ ਜਿਹੜੇ ਉਸ ਦੇ ਨਾਲ ਈਰਖਾ ਕਰਦੇ ਸਨ ਮੰਗੂ ਨਾਲ, ਉਹਨਾਂ ਨੇ ਬਾਦਸ਼ਾਹ ਨੂੰ ਕਿਹਾ, ਮਾਲਕ, ਇਹ ਸਭ ਢੋਂਗ ਹੈ, ਇਹ ਪਖੰਡ ਕਰਦਾ ਹੈ, ਇਹਦਾ ਕੋਈ ਵੀ ਪੰਛੀਆਂ ਦੇ ਨਾਲ ਮੋਹ ਪਿਆਰ ਨਹੀਂ ਹੈਗਾ, ਇਹ ਤਾਂ ਬਸ ਪੰਛੀਆਂ ਦਾ ਚੋਗਾ ਪਾਉਣ ਦਾ ਢੋਂਗ ਕਰਦਾ ਹੈ। ਬਾਦਸ਼ਾਹ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਆਪ ਇਸ ਗੱਲ ਦੀ ਪੈਰਵਾਈ ਕਰਾਂਗਾ। ਅਗਲੇ ਦਿਨ ਸਵੇਰੇ ਤੜਕੇ ਹੀ ਜਿਹੜਾ ਬਾਦਸ਼ਾਹ ਸੀ ਉਸਨੇ ਖੁਦ ਵੇਖਿਆ ਕਿ ਉਹ ਜਿਹੜਾ ਮੰਗੂ ਸੀ ਉਸਨੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਪੰਛੀਆਂ ਲਈ ਦਾਣਾ ਤੇ ਪਾਣੀ ਰੱਖਿਆ ਤੇ ਪੰਛੀ ਜਿਹੜੇ ਸਨ ਸੈਂਕੜੇ ਹੀ ਉੱਥੇ ਆ ਕੇ ਦਾਣਾ ਚੁਗਣ ਲੱਗੇ ਤੇ ਬੜੇ ਵਧੀਆ ਤਰੀਕੇ ਨਾਲ ਖਾ ਪੀ ਕੇ, ਪਾਣੀ ਪੀ ਕੇ, ਰੱਜ ਕੇ ਉਹ ਉੱਡ ਗਏ। ਇਸ ਤਰੀਕੇ ਨਾਲ ਬਾਦਸ਼ਾਹ ਨੂੰ ਵੇਖ ਕੇ ਵੀ ਮਨ ਨੂੰ ਬੜਾ ਸਕੂਨ ਮਿਲਿਆ। ਉਸਨੇ ਕਿਹਾ ਕਿ ਇਹ ਤਾਂ ਸੱਚਮੁੱਚ ਹੀ ਇੱਕ ਰੰਗੀ ਹੋਈ ਰੂਹ ਹੈ ਪਰਮਾਤਮਾ ਦੀ। ਫਿਰ ਉਸ ਮੰਗੂ ਦੇ ਲਈ ਉਸ ਬਾਦਸ਼ਾਹ ਨੇ ਐਲਾਨ ਕੀਤਾ, ਆਪਣੇ ਪੈਰੋਕਾਰਾਂ ਨੂੰ ਕਿਹਾ ਕਿ ਉਸ ਨੂੰ ਬੁਲਾ ਕੇ ਲੈ ਕੇ ਆਓ। ਫਿਰ ਮੰਗੂ ਨੂੰ ਖੁਸ਼ੀ ਦੇ ਤੌਰ ਤੇ ਸੋਨੇ ਦੀਆਂ ਕੁਝ ਮੋਹਰਾਂ ਤੇ ਅਨਾਜ ਦੀਆਂ ਬੋਰੀਆਂ ਦਾਨ ਕੀਤੀਆਂ ਗਈਆਂ। ਇਸ ਤਰੀਕੇ ਨਾਲ ਹੌਲੀ-ਹੌਲੀ ਪੰਛੀਆਂ ਦੀ ਸੇਵਾ ਦੇ ਨਾਲ ਹੀ ਮੰਗੂ ਦੀ ਜ਼ਿੰਦਗੀ ਜਿਹੜੀ ਸੀ ਬਦਲ ਗਈ। ਉਸਨੇ ਨਾਲ-ਨਾਲ ਹੀ ਪਰਮਾਤਮਾ ਦਾ ਨਾਮ ਵੀ ਜਪਣਾ ਸ਼ੁਰੂ ਕੀਤਾ ਤੇ ਸ਼ੁਕਰਾਨਾ ਹਰ ਵੇਲੇ ਕਰਨਾ ਸਾਰੇ ਹੀ ਪਰਿਵਾਰ ਨੇ ਸ਼ੁਰੂ ਕਰ ਦਿੱਤਾ। ਇਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਵਿੱਚ ਹੁਣ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਰਿਹਾ ਸੀ।
ਸੋ ਸਾਧ ਸੰਗਤ ਜੀ, ਜੇਕਰ ਅਸੀਂ ਵੀ ਕੋਈ ਨੇਕ ਕੰਮ ਕਰਨਾ ਚਾਹੁੰਦੇ ਹਾਂ ਤਾਂ ਰੱਬ ਦੀਆਂ ਦਿੱਤੀਆਂ ਹੋਈਆਂ ਰਹਿਮਤਾਂ ਦੇ ਵਿੱਚੋਂ ਕੁਝ ਨਾ ਕੁਝ ਦਾਨ ਪੁੰਨ ਤਾਂ ਕਰ ਹੀ ਸਕਦੇ ਹਾਂ। ਕਿਸੇ ਭੁੱਖੇ ਦਾ ਢਿੱਡ ਭਰ ਸਕਦੇ ਹਾਂ, ਕਿਸੇ ਦੇ ਤਨ ਲਈ ਕੱਪੜਾ ਲੈ ਕੇ ਦੇ ਸਕਦੇ ਹਾਂ। ਇਹਨਾਂ ਦਾਨ ਤੋਂ ਵੱਡਾ ਕੋਈ ਵੀ ਹੋਰ ਮਹਾਦਾਨ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।